ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜਿਵੇਂ ਕਿ ਸੰਗਤ ਜੀ ਤੁਹਾਨੂੰ ਪਤਾ ਹੀ ਹੈ ਕਿ ਸਤਜੋਨੋਂ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਜੇਕਰ ਇਸ ਦਿਨ ਤੁਸੀਂ ਦੁੱਧ ਦਾ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲੈ ਕੇ ਹਾਜ਼ਰੀ ਲਗਵਾ ਦਿਓ ਜੀ ਸਾਥ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸੰਗਤ ਜੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਇਸ ਥਾਂ ਤੇ ਕੀਤਾ ਹੋਇਆ ਦੁੱਧ ਦਾ ਦਾਨ ਤੁਹਾਡੀ ਕਿਸਮਤ ਬਦਲ ਦੇਵੇਗਾ ਫਿਰ ਆਓ ਜਾਣਦੇ ਹਾਂ ਕਿ ਇਸ ਥਾਂ ਤੇ ਕਿਸ ਤਰੀਕੇ ਦੇ ਨਾਲ ਕੀਤਾ ਹੋਇਆ ਦੁੱਧ ਦਾ ਦਾਨ ਤੁਹਾਡੀ ਕਿਸਮਤ ਬਦਲ ਸਕਦਾ ਹੈ ਸਾਧ ਸੰਗਤ ਜੀ ਇੱਕ ਵਾਰ ਕਹਿੰਦੇ ਹਨ ਕਿ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ ਤੇ ਰਾਜੇ ਦੇ ਮਨ ਦੇ ਵਿੱਚ ਇਹ ਸੀ ਕਿ ਮੇਰੀ ਧਨ ਸੰਪਤੀ ਬਹੁਤ ਹੀ ਜ਼ਿਆਦਾ ਵੱਧ ਜਾਵੇ ਆਸ-ਪਾਸ ਦੇ ਰਾਜਾਂ ਦੇ ਨਾਲੋਂ ਸਭ ਤੋਂ ਵੱਧ ਮੇਰੇ ਕੋਲ ਧਨ ਹੋਵੇ ਮੇਰਾ ਰਾਜ ਸਭ ਤੋਂ ਵੱਡਾ ਹੋਵੇ ਮੇਰੇ ਕੋਲ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਹੋਣ ਰਾਜੇ ਦੇ ਮਨ ਦੇ ਵਿੱਚ ਇਹ ਸਵਾਲ ਸੀ ਕਿ ਨਗਰ ਦੀ ਨਗਰ ਦੀ ਥੋੜੀ ਦੂਰੀ ਉਸ ਨੂੰ ਪਤਾ ਲੱਗੇ ਕਿ ਉੱਥੇ ਸੰਤ ਫਕੀਰ ਹਨ ਉਹਨਾਂ ਦੇ ਕੋਲ ਕਿਉਂ ਨਾ ਮੈਂ ਜਾਵਾਂ ਤੇ ਸੰਤ ਫਕੀਰ ਉੱਥੇ ਬੈਠੇ ਸਨ ਉਹਨਾਂ ਨੂੰ ਸੈ ਸਵੇਰ ਜਾ ਕੇ ਇਹ ਆਖਦਾ ਮੇਰੇ ਨਗਰ ਤੋਂ ਬਾਹਰ ਜਿਹੜਾ ਖੂਹ ਹੈ ਉਹਨਾਂ ਨੂੰ ਤੂੰ ਦੁੱਧ ਦੇ ਨਾਲ ਭਰ ਦੇ ਤੂੰ ਹਰ ਸੋਮਵਾਰ ਉਹਨੂੰ ਖੂਹ ਨੂੰ ਦੁੱਧ ਦੇ ਨਾਲ ਭਰ ਦੇ ਆਕਾਰ ਤੇਰੇ ਮਨ ਦੀ ਹਰੇਕ ਮੁਰਾਦ ਪੂਰੇ ਹੋਵੇਗੀ। ਸੰਤ ਫਕੀਰ ਇਹ ਕਹਿ ਕੇ ਚੋਪਾਉ ਚਾਲੇ। ਹੁਣ ਨਗਰ ਵਿੱਚ ਆਇਆ ਤੇ ਉਹਨੇ ਐਲਾਨ ਕਰ ਦਿੱਤਾ ਕਿ ਹਰ ਸੋਮਵਾਰ ਦੇ ਦਿਨ ਉਹ ਜਿਹੜਾ ਪਿੰਡ ਦੇ ਬਾਹਰ ਖੂਹ ਹੈ ਉਸ ਨੂੰ ਦੁੱਧ ਦੇ ਨਾਲ ਭਰਨਾ ਹੈ। ਨਗਰ 'ਚ ਕੋਈ ਵੀ ਮਨੁੱਖ ਘਰ ਵਿੱਚ ਦੁੱਧ ਨਹੀਂ ਵਰਤੇਗਾ। ਜੇਕਰ ਘਰ ਵਿੱਚ ਵਰਤੇਗਾ ਤਾਂ ਉਸ ਨੂੰ ਸਜ਼ਾ ਮਿਲੇਗੀ। ਹੁਣ ਲੋਕ ਜਿਵੇਂ ਬਾਲਟੀਆਂ ਆਪਣੇ ਘਰ ਵਿੱਚੋਂ ਧਾਰਾਂ ਕੱਢਦੇ ਸਨ ਗਾਵਾਂ ਦੀਆਂ ਮੱਝਾਂ ਦੀਆਂ ਝਾਂ ਬੱਕਰੀਆਂ ਦੀਆਂ ਉਹ ਵੀ ਉੰਜ ਹੀ ਭਾਰ ਕੇ ਉੱਥੇ ਲੈ ਕੇ ਆਉਂਦੇ ਸਨ ਤੇ ਖੋ ਦੇ ਵਿੱਚ ਪਾਏ ਜਾਂਦੇ ਸਨ ਹੁਣ ਵਾਰੀ-ਵਾਰੀ ਸਾਰੇ ਜਾਣੇ ਉਸ ਖੋ ਵਿੱਚ ਪਾਈ ਜਾਂਦੇ ਪਰ ਇਦਾਂ ਲੱਗਦਾ ਕਿ ਸ਼ਾਮ ਤੱਕ ਉਹ ਖੋ ਤਸ ਤੋਂ ਮਾਸ ਨਾ ਹੋਇਆ ਸ਼ਾਮ ਨੂੰ ਇੱਕ ਬਜ਼ੁਰਗ ਬੀਬੀ ਆਈ ਉਹਨੇ ਇੱਕ ਗੜਵੀ ਦੁੱਧ ਦੀ ਜੋੜੀ ਤੇ ਖੋ ਵਿੱਚ ਪਾ ਦਿੱਤੇ ਤੇ ਜਿਹੜਾ ਖੋ ਸੀ ਉਹ ਸਾਰਾ ਹੀ ਦੁੱਧ ਨਾਲ ਭਰ ਗਿਆ ਇਵੇਂ ਕੇ ਉਥੋਂ ਦੇ ਸੈਨਿਕ ਜਿਹੜੇ ਖੜੇ ਸਨ ਬੜੇ ਹੈਰਾਨ ਹੋਏ। ਉਹਨਾਂ ਜਾ ਕੇ ਰਾਜੇ ਨੂੰ ਦੱਸਿਆ ਕਿ ਸਵੇਰ ਤੋਂ ਸ਼ਾਮ ਤੱਕ ਅਸੀਂ ਉਥੇ ਪਹਿਰਾ ਦਿੱਤਾ ਹੈ। ਸਾਰੇ ਲੋਕਾਂ ਨੇ ਆ ਕੇ ਉਥੇ ਦੁੱਧ ਦੀਆਂ ਪਾਲਟੀਆਂ ਪਾਈਆਂ ਹਨ। ਪਰ ਤਸਮਸ ਤੋਂ ਦੁੱਧ ਨਹੀਂ ਸੀ ਹੋਇਆ। ਪਰ ਸ਼ਾਮ ਨੂੰ ਇੱਕ ਬੀਬੀ ਆਈ ਤੇ ਉਹਨੇ ਉਹਦੇ ਦੁੱਧ ਦੇ ਵਿੱਚ ਉਹਨੇ ਉਹ ਖੋਹ ਦੇ ਵਿੱਚ ਦੁੱਧ ਪਾਇਆ ਤੇ ਉਹ ਜਿਹੜਾ ਖੋਹ ਸੀ ਉਹਨ ਨਕੋਂ ਨਕ ਪਰ ਗਿਆ ਹੁਣ ਉਹ ਖੂਬ ਭਰਿਆ ਰਿਆ ਪੰਛੀ ਜਨੌਰ ਆਏ ਉਥੋਂ ਪੀ ਕੇ ਉੱਡੇ ਜਾ ਰਹੇ ਹਨ ਹੁਣ ਰਾਜੇ ਦਾ ਇਲਾਨ ਸੀ ਕਿ ਹਰ ਸੋਮਵਾਰ ਦੇ ਦਿਨ ਇਹ ਕਰਨਾ ਹੈ ਕਿ ਰਾਜਾ ਸੁਣ ਕੇ ਹੈਰਾਨ ਹੋਇਆ ਕਿ ਇਨਾ ਦੁੱਧ ਪੌਣ ਦੇ ਨਾਲ ਵੀ ਉੱਪਰ ਤੱਕ ਖੂਬ ਕਿਵੇਂ ਆ ਗਿਆ ਇੱਕ ਬੇਬੀ ਦੀ ਇੱਕ ਗੜਵੀ ਦੁੱਧ ਪੌਣ ਦੇ ਨਾਲ ਕਿਵੇਂ ਉੱਪਰ ਖੋ ਆ ਸਕਦਾ ਹੈ ਹੁਣ ਅਗਲਾ ਸੋਮਵਾਰ ਹੋਇਆ ਤੇ ਫਿਰ ਰਾਜੇ ਨੇ ਓਵੇਂ ਹੀ ਕਿਹਾ ਸੈਨਿਕਾਂ ਨੂੰ ਇਤੂ ਸੇ ਵੇਖਣਾ ਹੈ ਉਹ ਦੁੱਧ ਦਾ ਭਰਿਆ ਜਾਣਾ ਚਾਹੀਦਾ ਹੈ ਅਗਲਾ ਸੋਮਵਾਰ ਹੋਇਆ ਫਿਰ ਉਵੇਂ ਹੀ ਹੋਇਆ ਸਾਰੇ ਨਗਰ ਦੇ ਲੋਕ ਬਾਲਟੀਆਂ ਚਾਗ ਤੇ ਜਿਸ ਕੋਲ ਵੀ ਜੋ ਪਾਂਡਾ ਸੀ ਲਿਆ ਕੇ ਉਹਨਾਂ ਨੇ ਖੂਹ ਵਿੱਚ ਪਾਇਆ ਸ਼ਾਮ ਹੋਈ ਤਾਂ ਬੀਬੀ ਆਈ ਤੇ ਉਹਨੇ ਇੱਕ ਗੜਵੀ ਦੁੱਧ ਦੀ ਪਾਈ ਤੇ ਪਹਿਲਾਂ ਖੂਹ ਕਿਤੇ ਅੱਧਾ ਵੀ ਨਹੀਂ ਸੀ ਤੇ ਬੀਬੀ ਨੇ ਜਦੋਂ ਗੜਵੀ ਦੁੱਧ ਦੀ ਪਾਈ ਤੇ ਜਿਹੜਾ ਖੂਹ ਸੀ ਉਹ ਫਿਰ ਨੱਕੋ ਨੱਕ ਭਰ ਗਿਆ ਸੈਨਿਕ ਭੱਜ ਗਏ ਤੇ ਜਾ ਕੇ ਰਾਜੇ ਨੂੰ ਸਾਰੀ ਗੱਲ ਬਾਤ ਦੱਸੇ ਰਾਜਾ ਫਿਰ ਹੈਰਾਨ ਹੋਇਆ ਕਿ ਲੋਕਾਂ ਦੀਆਂ ਬਾਲਟੀਆਂ ਡਰਮ ਪਾਉਣ ਨਾਲ ਵੀ ਦੁੱਧ ਉੱਪਰ ਤੱਕ ਨਹੀਂ ਆਉਂਦਾ ਪਰ ਇੱਕ ਬੀਬੀ ਦੀ ਗੜਵੀ ਦੁੱਧ ਪਾਉਣ ਨਾਲ ਉੱਪਰ ਕਿਵੇਂ ਆ ਜਾਂਦਾ ਹੈ ਇਸ ਦੇ ਪਿੱਛੇ ਕੀ ਰਾਜ ਹੈ ਹੁਣ ਰਾਜਾ ਆਖਦਾ ਐਵੇਂ ਤੋਂ ਐਵੇਂ ਤਾਂ ਮੈਂ ਉਸ ਦੇ ਕੋਲੋਂ ਪੁੱਛ ਨਹੀਂ ਸਕਦਾ ਮੈਂ ਅਗਲੇ ਵਾਰ ਆਪ ਖੋ ਤੇ ਪੈਰਾ ਦੇਵਾਂਗਾ ਜਦੋਂ ਬੀਬੀ ਆਵੇਗੀ ਉਹ ਖੋ ਭਰੇਗਾ ਫੇਰ ਮੈਂ ਉਸ ਤੋਂ ਪੁੱਛਾਂਗਾ ਕਿ ਤੂੰ ਕੀ ਕਰਦੀ ਹੈ ਅਗਲਾ ਸੋਮਵਾਰ ਆਇਆ ਤੇ ਹੁਣ ਸਾਰੇ ਲੋਕ ਆਗੇ ਉਥੇ ਦੁੱਧ ਪਾ ਰਹੇ ਸਨ ਸਵੇਰ ਤੋਂ ਸ਼ਾਮ ਹੋ ਗਈ ਪਰ ਖੋ ਨੇ ਪਰੰਦਰ ਨਾ ਮਹੀਨਾ ਲਿਆ ਹੁਣ ਸ਼ਾਮ ਹੋਈ ਤੋ ਬੀਬੀ ਆਈ ਉਹ ਬੀਬੀ ਨੇ ਖੜ ਕੇ ਖੋ ਦੇ ਵਿੱਚ ਕੁਝ ਆਖਿਆ ਤੇ ਆਕਾਸ਼ ਵੱਲ ਵੇਖਿਆ ਉਹ ਗੜਵੀ ਜਿਹੜੀ ਦੁੱਧ ਦੇ ਵਿੱਚ ਪਾ ਦਿੱਤੀ ਵੇਖਦਿਆਂ ਹੀ ਵੇਖਦਿਆਂ ਉਹ ਖੋ ਦੁੱਧ ਨਾਲ ਪਰ ਗਿਆ ਤੇ ਬੀਬੀ ਜਾਣ ਲੱਗੀ ਰਾਜਾ ਨੇ ਪਿੱਛੋਂ ਆਵਾਜ਼ ਲਗਾਈ ਮਾਈ ਮੈਂ ਜਾਣਨਾ ਚਾਹੁੰਦਾ ਹਾਂ ਇਹ ਜਿਹੜਾ ਖੂਹ ਏ ਸਵੇਰ ਤੋਂ ਸ਼ਾਮ ਤੱਕ ਦੁੱਧ ਦਾ ਭਰਿਆ ਨਹੀਂ ਪਰ ਇਹ ਜਦੋਂ ਇੱਕ ਤੋਂ ਇੱਕ ਗੜਵੀ ਦੁੱਧ ਦੀ ਵਿੱਚ ਪਾਈ ਪਹਿਲਾਂ ਤੋਂ ਖੂਹ ਦੇ ਵਿੱਚ ਕੁਝ ਕਿਹਾ ਤੇ ਫਿਰ ਕਾਸ਼ਵਲ ਦੇਖਿਆ ਤੇ ਗੜਵੀ ਦੁੱਧ ਦੀ ਪਾਈ ਇਹ ਖੂਹ ਉਤੋਂ ਤੱਕ ਸ਼ਾਲਾ ਮਾਰਨ ਲੱਗਾ ਇਹ ਦੁੱਧ ਨਾਲ ਭਰ ਗਿਆ ਮਾਈ ਤੋਂ ਕੀ ਚੱਪਿਆ ਹੈ ਤੇ ਤੇਰੀ ਗੜਵੀ ਵਿੱਚ ਐਸਾ ਕੀ ਚਮਤਕਾਰ ਹੈ ਜਿ세 ਨਾਲ ਇਹ ਕੋ ਜਿਹੜਾ ਹੈ ਬਾਹਰ ਆ ਜਾਂਦਾ ਹੈ ਮਾਈ ਅੰਗੋ ਪੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਕਹਿਣ ਲੱਗੇ ਰਾਜਨ ਮੈਂ ਮਾਂ ਹਾਂ ਮੈਂ ਆਪਣੀ ਔਲਾਦ ਨੂੰ ਕਦੇ ਭੁੱਖਾ ਨਹੀਂ ਵੇਖ ਸਕਦੀ گاਵਾ ਚੋਂਦੇ ਸਮੇ ਮੈਂ ਉਹਨਾਂ ਦੇ ਬੱਚਿਆਂ ਨੂੰ ਭੁੱਖਾ ਨਹੀਂ ਵੇਖ ਸਕਦੀ ਜਦੋਂ ਮੈਂ گاਵਾ ਚ ਹੋਈਆਂ ਉਹਦੇ ਚਵਾਕਾ ਨੂੰ ਮੈਂ ਦੁੱਧ ਪਿਆਇਆ ਮੈਂ گاਵਾ ਚੋਂਣ ਸਮੇ گاਵਾ ਦੇ ਬੱਚਿਆਂ ਨੂੰ ਦੁੱਧ ਪਿਆਇਆ ਦੁੱਧ ਜਦੋਂ ਅੰਦਰ ਲੈ ਕੇ ਆਈ ਤੇ ਆਪਣੇ ਬੱਚਿਆਂ ਨੂੰ ਪਿਾਇਆ ਤੇ ਆਪਣੇ ਘਰ ਦੇ ਬਜ਼ੁਰਗਾਂ ਨੂੰ ਦਿੱਤਾ ਫਿਰ ਸੰਜਮ ਦੇ ਨਾਲ ਜੋ ਬੱਚਿਆ ਉਹ ਇੱਥੇ ਲੈ ਕੇ ਆਈ ਹਾਂ ਰੱਬ ਵੀ ਆਪਣੀ ਮਾਂ ਹੈ ਉਹ ਵੀ ਨਹੀਂ ਚਾਹੁੰਦਾ ਕਿ ਕਿਸੇ ਦੇ ਢਿੱਡ ਨੂੰ ਧੋ ਕੇ ਕੰਮ ਕਰੀਏ ਫਿਰ ਕਦੇ ਫਲ ਨਹੀਂ ਫੁੱਲਦਾ ਰੱਬ ਕਹਿੰਦਾ ਕਿ ਤੂੰ ਦੂਜਿਆਂ ਦੀ ਮਦਦ ਕਰ ਤੇ ਤੂੰ ਕਿਸੇ ਦਾ ਢਿੱਡ ਭਰ ਤੇ ਆਪਣੀ ਤੇ ਮਾਂ ਐਵੇਂ ਨਹੀਂ ਕਰ ਸਕਦੀ ਕਿ ਕਿ ਤੂੰ ਭੁੱਖਾ ਰਹੇਂ ਤੇ ਆਪਣੇ ਆਪ ਨੂੰ ਮਸੇਵਤਾ ਵਿੱਚ ਪਾ ਕੇ ਤੁਸੀਂ ਸਾਰਿਆਂ ਦੇ ਮੋਹ ਤੋਂ ਦੁੱਧ ਖੋ ਰਹੇ ਹੋ ਸਾਰੇ ਦੁਖੀ ਹਨ ਇਸ ਘਾਲ ਤੋਂ ਤੁਸੀਂ ਸੋਚਿਆ ਹੈ ਕਿ ਪੂਰਾ ਜਿਹੜਾ ਤੁਸੀਂ ਸੋਮਵਾਰ ਦਾ ਦਿਨ ਇੱਥੇ ਦੁੱਧ ਪਵਾਉਂਦੇ ਹੋ ਇਹ ਦੁੱਧ ਪਾਉਣ ਦੇ ਨਾਲ گاਵਾਂ ਦੇ ਜਿਹੜੇ ਵਛੇ-ਵਛੀਆਂ ਹਨ ਭੁੱਖੇ ਰਹਿੰਦੇ ਹਨ ਸਾਡੇ ਆਪਣੇ ਘਰਾਂ ਦੇ ਬੱਚੇ ਭੁੱਖੇ ਰਹਿੰਦੇ ਹਨ ਨਗਰ ਦੇ ਬੱਚੇ ਭੁੱਖੇ ਰਹਿੰਦੇ ਹਨ ਸਾਰਿਆਂ ਘਰਾਂ ਦੇ ਬਜ਼ੁਰਗ ਜਿਹੜੇ ਹਨ ਉਹ ਵੀ ਭੁੱਖੇ ਹਨ ਅਸੀਂ ਸਾਰੇ ਦੁਖੀ ਹਾਂ ਸਾਡੇ ਟਿੱਡੋ ਤਾਂ ਫਿਰ ਤਾਂ ਹੇ ਨਿਕਲਦੀਆਂ ਹਨ ਫਿਰ ਸਾਡੇ ਟਿੱਡੋ ਜਿਹੜੀ ਹਾ ਨਿਕਲਦੀ ਹੈ ਉਹ ਕਿਵੇਂ ਫਿਰ ਵਧੇਗੀ ਫੁੱਲੇਗੀ ਪਰ ਤੁਹਾਡੇ ਕਹੇ ਨੂੰ ਕੋਈ ਮੋੜ ਨਹੀਂ ਸਕਿਆ ਉਹਨਾਂ ਦਾ ਦਾਨ ਤਾਂ ਕੀਤਾ ਉਹਨਾਂ ਦਾ ਦਾਨ ਤਾਂ ਕੀਤਾ ਪਰ ਆਪਣੇ ਇਸ਼ਿਆ ਨਾਲ ਨਹੀਂ ਕੀਤਾ ਜਿੰਨੇ ਵੀ ਤੁਹਾਡੇ ਕੋਲ ਜਿੰਨੇ ਵੀ ਤੁਹਾਡੇ ਕੋਲ ਦੁੱਧ ਪਾਇਆ ਤੁਸੀਂ ਜੋ ਜ਼ਬਰਦਸਤੀ ਦੇ ਨਾਲ ਉਹਨਾਂ ਕੋਲੋਂ ਦਾਨ ਕਰਵਾਇਆ ਉਹ ਜਿਹੜਾ ਜੋਰ ਜਬਾਦਸਤੀ ਦੇ ਨਾਲ ਕਿਸੇ ਤੋਂ ਦਾਨ ਕਰਵਾਈਏ ਉਹ ਕਦੇ ਵੀ ਵਾਦ ਦਾ ਫਲਦਾ ਨਹੀਂ ਹੈ ਕਿਉਂਕਿ ਢਿੱਡ ਦੀਆਂ ਹਾਵਾਂ ਜੜੀਆਂ ਹੁੰਦੀਆਂ ਹਨ ਉਹ ਬਲਦੀਆਂ ਪਈਆਂ ਹਨ ਉਹ ਤੈਨੂੰ ਦਵਾਵਾ ਕਿੱਥੋਂ ਦੇਣ ਗਿਆ ਪ੍ਰਮਾਤਮਾ ਨੇ ਉਸ ਚੀਜ਼ ਨੂੰ ਬਿਲਕੁਲ ਪਸੰਦ ਨਹੀਂ ਕੀਤਾ ਜੋ ਵੀ ਤੁਸੀਂ ਦਿੱਤਾ ਪ੍ਰਮਾਤਮਾ ਨੇ ਉਹਨੂੰ ਸਵੀਕਾਰ ਨਹੀਂ ਕੀਤਾ ਜਦੋਂ ਇਹ ਗੱਲ ਰਾਜੇ ਨੇ ਸੁਣੀ ਉਹਨੇ ਕਿਹਾ ਮੈਂ ਤਾਂ ਵਦਨ ਫੁੱਲਾਂ ਲਈ ਨਹੀਂ ਕੀਤਾ ਸੀ ਹੁਣ ਉਸਨੂੰ ਸਮਝ ਆ ਗਿਆ ਸੀ ਕਿ ਕਿਸੇ ਤੋਂ ਖੋਇਆ ਉਹ ਕਦੇ ਵੀ ਵੱਧ ਫੁੱਲ ਨਹੀਂ ਸਕਦਾ ਵੰਡਣ ਦੇ ਨਾਲ ਵਰਕਤਾ ਹੁੰਦੀਆਂ ਹਨ ਉਹ ਹੁਣ ਸਮਝ ਚੁੱਕਾ ਸੀ ਕਿ ਖਾਣ ਵਾਲੇ ਕਦੇ ਵੀ ਪੂਰੀ ਨਹੀਂ ਪੈਂਦੀ ਵੰਡਣ ਵਾਲਾ ਕਦੇ ਭੁੱਖੇ ਢਿੱਡ ਨਹੀਂ ਸੌਂਦਾ ਉਹਨੇ एलान ਕਰ ਦਿੱਤਾ ਕਿ ਤੁਹਾਡਾ ਦੁੱਧ ਤੁਹਾਡੇ ਕੋਲ ਹੀ ਰਹੇਗਾ ਉਹਨੇ ਹੁਣ ਖੂਹ ਦੇ ਵਿੱਚ ਉਹ ਸੀ ਪੰਛੀਆਂ ਜਨੌਰਾਂ ਨੂੰ ਛੱਡ ਦਿੱਤਾ ਖੂਹ ਦੇ ਵਿੱਚ ਪਾਣੀ ਆਇਆ ਤੇ ਉਸੇ ਨਾਲ ਪੰਛੀ ਜਨੌਰ ਪੀਂਦੇ ਹੋਣ ਉਸਾਰੇ ਇਲਾਕੇ 'ਚ ਐਲਾਨ ਕਰ ਦਿੱਤਾ ਕਿ ਹਰ ਇੱਕ ਘਰ ਦਾ ਜੇ ਕਿਸੇ ਚੀਜ਼ ਦੀ ਜੇਕਰ ਕਿਸੇ ਨੂੰ ਘਾਟ ਹੈ ਰਾਜਾ ਉਸ ਦੀ ਘਾਟ ਪੂਰੀ ਕਰੇਗਾ ਰਾਜਨ ਨੂੰ ਹੁਣ ਅਕਲ ਆ ਗਈ ਸੀ ਕਿ ਖੋਣਾ ਨਹੀਂ ਵੰਡਣਾ ਚਾਹੀਦਾ ਹੈ ਕਿਸੇ ਦੇ ਘਰ ਵਿੱਚ ਜੇਕਰ ਕਿਸੇ ਦੀ ਘਾਟ ਰਹਿੰਦੀ ਸੰਗਤ ਜੀ ਵੰਡਣ ਨਾਲ ਘਰ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ ਤੁਹਾਡੇ ਦਰਵਾਜ਼ੇ ਤੇ ਜੇ ਕੋਈ ਆਵੇ ਦੋ ਪ੍ਰਸ਼ਾਦ ਦੇ ਜਾਂ ਕਿਸੇ ਚੀਜ਼ ਦੀ ਮੰਗ ਕਰੇ ਤਾਂ ਜ਼ਰੂਰ ਤਾਨ ਦਿਓ ਕਿਸੇ ਦਮੇ ਮਨ ਨਹੀਂ ਕਰਦਾ ਮੰਗਣ ਨੂੰ ਜਦੋਂ ਉਹਦੇ ਕੋਲ ਕੁਝ ਨਹੀਂ ਹੁੰਦਾ ਉਹ ਉਹਦਾ ਦਰਮਲਦਾ ਹੈ ਫਿਰ ਇਸ ਕਰਕੇ ਜੇ ਪ੍ਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ ਵਿੱਚੋਂ ਰੱਖਿਆ ਹੈ ਤੇ ਆਪਣੇ ਦਰ ਤੋਂ ਆਏ ਨੂੰ ਖਾਲੀ ਨਾਂ ਚਾਹਂਦਿਓ ਜਿਸ ਤਰ੍ਹਾਂ ਤੋਂ ਕਦੇ ਕੋਈ ਖਾਲੀ ਨਹੀਂ ਜਾਂਦਾ ਪ੍ਰਮਾਤਮਾ ਉਹਦੀਆਂ ਝੋਲੀਆਂ ਹਮੇਸ਼ਾ ਭਰ ਦਿੰਦੇ ਹਨ ਸੰਗਤ ਜੀ ਅੱਜ ਦੀ ਇਹ ਕਹਾਣੀ ਤੋਂ ਤੁਹਾਨੂੰ ਕੀ ਸੇਖਣ ਨੂੰ ਮਿਲੇ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਤੇ ਆਓ ਅੱਜ ਤੋਂ ਹੀ ਭਾਵਪੂਰਨ ਮਾਸ਼ੀ ਵਾਲੇ ਦਿਨ ਤੋਂ ਹੀ ਇਸ ਦਾਨ ਨੂੰ ਦੇਣਾ ਸ਼ੁਰੂ ਕਰ ਦਈਏ ਅਤੇ ਅਸੀਸਾਂ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ